ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਦੇਣ ਦੇ ਉਪਰਾਲੇ ਲਗਾਤਾਰ ਜਾਰੀ ਹਨ, ਜਿਸ ਤਹਿਤ ਅੱਜ ਜ਼ਿਲ੍ਹਾ ਹਸਪਤਾਲ ਗੁਰਦਾਸਪੁਰ ਵਿਖੇ ਕਰੀਬ 24 ਲੱਖ ਰੁਪਏ ਦੀ ਲਾਗਤ ਨਾਲ ਨਵੀਂ ਅਲਟਰਾਸਾਊਂਡ ਮਸ਼ੀਨ ਸਥਾਪਿਤ ਕੀਤੀ ਗਈ, ਜਿਸ ਦਾ ਉਦਘਾਟਨ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸਿਵਲ ਸਰਜਨ ਡਾਕਟਰ ਹਰਭਜਨ ਰਾਮ ਮਾਂਡੀ, ਡਿਪਟੀ ਮੈਡੀਕਲ ਕਮਿਸ਼ਨਰ ਡਾਕਟਰ ਰੋਮੀ ਰਾਜਾ ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਾਜ ਮਸੀਹ ਤੇ ਸਿਹਤ ਵਿਭਾਗ ਦੇ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਸਨ।
ਸਾਰੇ ਸਿਵਲ ਹਸਪੀਟਲ ਗੁਰਦਾਸਪੁਰ ਬੱਬਰੀ ਵਿਖੇ ਖੜ੍ਹੇ ਆ ਔਰ ਸਾਡੇ ਨਾਲ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਸਿਵਲ ਸਰਜਨ, ਡੀਐਮਸੀ ਔਰ ਸਾਰੇ ਹੀ ਸਟਾਫ ਦੇ ਸਮੂਹ EMPLOYEE ਸਾਹਿਬਾਨ ਔਰ ਸਾਡੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਭਾਰਤ ਭੂਸ਼ਣ ਜੀ, ਸ਼੍ਰੀ ਕੇਸ਼ਵ ਬਹਿਲ ਜੀ, ਐਕਸ ਚੇਅਰਮੈਨ ਬਲਾਕ ਸੰਮਤੀ। ਅੱਜ ਗੁਰਦਾਸਪੁਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ ਹਸਪਤਾਲ ਦੇ ਵਿੱਚ ਜਿਹੜੀ ਅਲਟਰਾਸਾਊਂਡ ਮਸ਼ੀਨ ਲੱਗੀ ਸੀ, ਬਹੁਤ ਪੁਰਾਣੀ ਹੋ ਗਈ ਸੀਗੀ, ਖਰਾਬ ਰਹਿੰਦੀ ਸੀਗੀ ਤੇ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਲੋਕ ਬਾਹਰ ਜਾ ਕੇ ਪ੍ਰਾਈਵੇਟ ਟੈਸਟ ਕਰਾਉਂਦੇ ਸੀ ਔਰ ਵਧੇਰੇ ਪੈਸੇ ਖਰਚਣੇ ਪੈਂਦੇ ਸੀਗੇ। ਉਸ ਵਕਤ ਮੈਂ ਇਹਦਾ ਧਿਆਨ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਦੇ ਲਿਆਂਦਾ ਔਰ ਉਹਨਾਂ ਨੂੰ ਮੈਂ ਕਿਹਾ ਵੀ ਸਰਕਾਰ ਤੋਂ ਕੋਸ਼ਿਸ਼ ਕਰਕੇ ਇੱਕ ਨਵੀਂ ਅਲਟਰਾਸਾਊਂਡ ਮਸ਼ੀਨ ਜ਼ਰੂਰ ਜਿਹੜੀ ਆ ਇੱਥੇ ਲਾਈ ਜਾਵੇ। ਸੋ ਮੈਂ ਰਸਮੀ ਤੌਰ ਤੇ ਨਹੀਂ ਡੀ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸੰਵੇਦਨਸ਼ੀਲ ਹੋ ਕੇ ਇਸ ਇਸ਼ੂ ਨੂੰ ਫੜਿਆ, ਸਰਕਾਰ ਨਾਲ ਗੱਲ ਕੀਤੀ ਔਰ ਤਕਰੀਬਨ 25 ਲੱਖ ਰੁਪਈਆ ਤੁਸੀਂ ਚੈੱਕ ਕੱਟ ਕੇ ਇਹਦੇ ਲਈ ਵੱਖਰਾ ਰੱਖਤਾ ਤੇ 23 ਲੱਖ 90 ਹਜ਼ਾਰ ਦੀ ਇਹ ਜਿਹੜੀ ਲੇਟੈਸਟ ਅਲਟਰਾਸਾਊਂਡ ਮਸ਼ੀਨ ਹੈ, ਉਹ ਅੱਜ ਇੱਥੇ ਉਪਲਬਧ ਹੋਈ ਆ। ਇੱਕ ਵਾਰੀ ਫੇਰ ਡੀ ਸਾਹਿਬ, ਤੁਹਾਡੇ ਇਸ ਉਪਰਾਲੇ ਦਾ ਧੰਨਵਾਦ। ਤੁਸੀਂ ਅੱਜ ਲੋਕਾਂ ਨੂੰ ਉਹ ਰਾਹਤ ਦਿੱਤੀ ਆ ਜਿਹੜਾ ਸਰਕਾਰ ਦਾ ਮਨਸ਼ਾ ਸੀ, ਭਗਵੰਤ ਮਾਨ ਜੀ ਦਾ ਇੱਕ ਐਸਾ ਉਪਾਅ, ਐਸਾ ਉਹਨਾਂ ਦਾ ਇੱਕ ਕੋਸ਼ਿਸ਼ ਕਿ ਸਿਵਲ ਹਸਪੀਟਲ ਦੇ ਵਿੱਚ ਕੋਈ ਬੰਦਾ ਟੈਸਟ ਤੇ ਦਵਾਈ ਤੋਂ ਬਾਹਰ ਨਾ ਜਾਵੇ। ਸੋ ਅੱਜ ਉਸ ਨੂੰ ਆਪਣਾ ਯਕੀਨੀ ਬਣਾਤਾ। ਇੱਥੇ ਟੈਸਟ ਬਹੁਤੀਆਂ ਕੈਟਾਗਰੀਜ਼ ਐਸੀਆਂ ਨੇ ਜਿਹੜੀਆਂ ਫ੍ਰੀ ਨੇ, ਜਿਹੜੀਆਂ ਬਹੁਤ ਘੱਟ ਪਰਸੈਂਟੇਜ ਪੋਪੂਲੇਸ਼ਨ ਦੀ ਹੋਏਗੀ, ਜਿੱਥੇ 200 ਰੁਪਈਆ ਇਹਨਾਂ ਦੀ ਫੀਸ ਹੈਗੀ ਆ, ਪਰ 200 ਰੁਪਏ ਨਾਲ ਅਲਟਰਾਸਾਊਂਡ ਹੋ ਜਾਵੇ ਤਾਂ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੀ ਆ। ਇਹਦਾ ਉਪਰਾਲਾ ਕੀਤਾ ਗਿਆ। ਇਹਨੂੰ ਬਕਾਇਦਾ ਡੀ ਸਾਹਿਬ ਨੇ ਆਪਣੇ ਆਫੀਸਰ ਦੀ ਡਿਊਟੀ ਲਾ ਕੇ ਜੈਮ ਪੋਰਟਲ ਦੇ ਵਿੱਚ ਇਹਨੂੰ ਖਰੀਦਿਆ ਗਿਆ ਔਰ ਮੈਂ ਸਮਝਦਾ ਵੀ ਇੱਕ ਲੇਟੈਸਟ ਮਸ਼ੀਨ ਅੱਜ ਸਿਵਲ ਹਸਪੀਟਲ ਗੁਰਦਾਸਪੁਰ 'ਚ ਮਿਲੀ ਆ। ਔਰ ਮੈਂ ਇਸ ਤੁਹਾਡੇ ਪ੍ਰੈਸ ਦੇ ਰਾਹੀਂ ਵੀ, ਇਲੈਕਟ੍ਰੋਨਿਕ ਮੀਡੀਆ ਰਾਹੀਂ ਵੀ, ਪ੍ਰਿੰਟ ਰਾਹੀਂ ਵੀ ਲੋਕਾਂ ਨੂੰ ਅਪੀਲ ਕਰੂੰਗਾ, ਇਲਾਕੇ ਵਾਸੀਆਂ ਨੂੰ ਵੀ ਇੱਥੇ ਆਓ, ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਕਰੇ, ਲੋੜ ਨਾ ਪਵੇ, ਪਰ ਜੇ ਕੋਈ ਤਕਲੀਫ ਆ ਹੀ ਜਾਵੇ ਤੇ ਫਿਰ ਬਾਹਰ ਜਾਣ ਦੀ ਲੋੜ ਨਹੀਂ। ਹੁਣ ਇਸ ਛੱਤ ਥੱਲੇ ਤੁਹਾਨੂੰ ਹਰ ਤਰ੍ਹਾਂ ਦੇ ਟੈਸਟ ਜਿਹੜੇ ਨੇ ਅਲਟਰਾਸਾਊਂਡ ਦੇ ਇੱਥੇ ਹੋਇਆ ਕਰਨਗੇ ਔਰ ਇਹਦਾ ਤੁਸੀਂ ਫਾਇਦਾ ਉਠਾਓ। ਦੂਜਾ, ਭਗਵੰਤ ਮਾਨ ਜੀ ਦਾ ਧੰਨਵਾਦ ਵੀ ਜਿਨ੍ਹਾਂ ਨੇ ਹਸਪਤਾਲਾਂ ਦੇ ਵਿੱਚ ਇਹ ਯਕੀਨੀ ਬਣਾਤਾ ਕਿ ਦਵਾਈ ਜਿਹੜੀ ਆ ਫ੍ਰੀ ਮਿਲੂਗੀ। 223 ਤਰ੍ਹਾਂ ਦੀਆਂ ਦਵਾਈਆਂ ਸਿਵਲ ਸਰਜਨ ਸਾਹਿਬ ਤੁਹਾਡੇ ਕੋਲ ਪਹੁੰਚ ਗਈਆਂ ਨੇ ਔਰ ਜਿਹੜੀਆਂ ਦਵਾਈਆਂ ਇੱਥੇ ਉਪਲਬਧ ਨਹੀਂ ਹੋਣਗੀਆਂ, ਉਹਦੇ ਪੈਸੇ ਵੀ ਇਹਨਾਂ ਨੂੰ ਆ ਗਏ ਨੇ। ਬਾਹਰੋਂ ਦਵਾਈ ਖਰੀਦਣ ਦੀ ਲੋੜ ਨਹੀਂ। ਇਹ ਵੀ ਜਿਹੜੀ ਦਵਾਈ ਆ ਉਹ ਤੁਹਾਨੂੰ ਇੱਥੋਂ ਹੀ ਮਿਲੂਗੀ। ਜਨ ਔਸ਼ਧੀ ਸ਼ਾਪ ਆਲਰੇਡੀ ਇੱਥੇ ਚੱਲ ਰਹੀ ਹੈ, ਜਿਹੜੀ ਡੀ ਸਾਹਿਬ ਰੈੱਡ ਕਰਾਸ ਦੇ ਚੇਅਰਮੈਨ ਨੇ, ਉਹਦੇ ਰਾਹੀਂ ਚੱਲ ਰਹੀ ਆ। ਔਰ ਦੂਜੀ ਖੁਸ਼ਖਬਰੀ, ਇੱਕ ਹੋਰ ਜਨ ਔਸ਼ਧੀ ਸ਼ਾਪ ਜਿਹੜੀ ਆ ਉਹ ਆਪਾਂ ਪੁਰਾਣੇ ਹਸਪਤਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚਾਲੂ ਕਰਤੀ ਜਾਊਗੀ। ਸੋ ਇਸ ਕਰਕੇ ਅੱਜ ਜਿਹੜਾ ਉਪਰਾਲਾ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ ਕਿ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ, ਅੱਜ ਬਖੂਬੀ ਦੇ ਨਾਲ ਪੰਜਾਬ ਸਰਕਾਰ ਨੇ ਔਰ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹਨੂੰ ਪੂਰਾ ਕੀਤਾ। ਆਓ, ਇਸ ਜਿਹੜੀ ਸੁਵਿਧਾ, ਜਿਹੜੀ ਫੈਸਿਲਿਟੀ ਮਿਲੀ ਆ, ਉਸ ਦਾ ਪੂਰਾ ਫਾਇਦਾ ਉਠਾਈਏ ਤਾਂ ਕਿ ਜਿਹੜਾ ਸਾਡਾ ਆਰਥਿਕ ਬੋਝ ਸੀਗਾ ਉਹ ਜ਼ਰੂਰ ਘਟੇ, ਲੋਕ ਉਹ ਪੈਸੇ ਕਿਤੇ ਹੋਰ ਜ਼ਰੂਰਤ ਦੇ ਉੱਪਰ ਖਰਚ ਲੈਣ। ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਬਖੂਬੀ ਦੇ ਨਾਲ ਸਰਕਾਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨੂੰ ਵਧੀਆ ਤਰੀਕੇ ਨਾਲ ਨਿਭਾ ਰਹੀ ਆ। ਡੀ ਸਾਹਿਬ, ਅੱਜ ਦਿਲ ਤੋਂ ਅਸੀਸਾਂ ਦੇਣ ਨੂੰ ਦਿਲ ਕਰਦਾ। ਮੈਂ ਵੇਖਦਾ ਰਿਹਾ ਜਿਸ ਵਕਤ ਲੋਕ ਇਸ ਮਸ਼ੀਨ ਨਾ ਹੋਣ ਕਰਕੇ ਕਿੰਨੀ ਮੁਸ਼ਕਲਾਂ 'ਚ ਆਉਂਦੇ ਸੀ ਔਰ ਕਈ ਵਾਰ ਮੈਨੂੰ ਪ੍ਰਾਈਵੇਟ ਬੰਦਿਆਂ ਨੂੰ ਬੇਨਤੀ ਕਰਨੀ ਪੈਂਦੀ ਸੀ ਵੀ ਇਹਦਾ ਫ੍ਰੀ ਕਰ ਦਿਓ। ਅੱਜ ਬਹੁਤ ਮਨ ਇਸ ਗੱਲੋਂ ਵੀ ਢਾਰਸ ਵੀ ਆ, ਖੁਸ਼ ਵੀ ਆ ਵੀ ਕੋਈ ਬੰਦਾ ਹੁਣ ਸਕੈਨ ਤੋਂ ਵਾਂਝਾ ਨਹੀਂ ਰਹੂਗਾ, ਜਿੱਥੇ ਉਹਨੂੰ ਲੋੜ ਹੋਊਗੀ ਉਹ ਪੂਰਾ ਕਰੂਗਾ। ਇੱਕ ਵਾਰੀ ਫੇਰ ਇਸੇ ਤਰੀਕੇ ਦੇ ਨਾਲ ਆਪਾਂ ਵਧੀਆ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿੰਦੇ ਰਵਾਂਗੇ। ਧੰਨਵਾਦ।
ਹਾਂ ਸਰ, ਦੱਸ ਦਿਓ, ਅੱਜ ਜਿਹੜੇ ਹਸਪੀਟਲ ਵਿੱਚ ਜਿਹੜੀ ਸਕੈਨਿੰਗ ਮਸ਼ੀਨ ਜਿਹੜੀ ਨਵੀਂ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਅੱਜ ਜੀ ਅਸੀਂ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਖੜ੍ਹੇ ਹਾਂ। ਸਾਡੇ ਨਾਲ ਸਾਡੇ ਮਾਨਯੋਗ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਸ਼੍ਰੀ ਰਮਨ ਬਹਿਲ ਜੀ ਤੇ ਸਿਵਲ ਸਰਜਨ ਸਾਹਿਬ ਤੇ ਉਹਨਾਂ ਦੀ ਸਮੂਹ ਟੀਮ ਇੱਥੇ ਮੌਜੂਦ ਹੈ। ਸਾਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਨਵੀਂ ਅਲਟਰਾਸਾਊਂਡ ਮਸ਼ੀਨ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਥੋਂ ਭੇਜੀ ਗਈ ਹੈ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਿਵਲ ਹਸਪਤਾਲ 'ਚ ਜੇ ਆਪਾਂ ਅਲਟਰਾਸਾਊਂਡ ਕਰਾਵਾਂਗੇ, ਉਹਦੀ ਜਿਹੜੀ ਆਮ ਫੀਸ ਹੈ ਉਹ 200 ਰੁਪਏ ਦੀ ਫੀਸ ਹੁੰਦੀ ਹੈ ਤੇ ਸਾਡੇ ਗਰਭਵਤੀ ਮਹਿਲਾਵਾਂ ਤੇ ਹੋਰ ਜਿਹੜੇ ਬੈਨੀਫੀਸ਼ੀਅਰੀਜ਼ ਹੈ ਉਹਨਾਂ ਲਈ ਬਿਲਕੁਲ ਫ੍ਰੀ ਹੁੰਦੀ ਹੈ। ਇਹੀ ਟੈਸਟ ਜਿਹੜਾ ਬਾਹਰ 800 ਤੋਂ ਲੈ ਕੇ 1000 ਰੁਪਏ ਤੱਕ ਦਾ ਵੀ ਕੀਤਾ ਜਾਂਦਾ ਹੈਗਾ।
ਤੇ ਮੈਂ ਇਹ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀਆਂ ਨੂੰ ਇਹ ਜਿਹੜੀ ਸੁਵਿਧਾ ਅਲਟਰਾਸਾਊਂਡ ਦੀ, ਇਹ 200 ਰੁਪਏ ਜਾਂ ਬਿਲਕੁਲ ਮੁਫਤ, ਜਿਹਨੂੰ ਜੋ ਸੁਵਿਧਾ ਜਿਸ ਤਰ੍ਹਾਂ ਮਿਲਦੀ ਹੈ, ਉਹਦੇ ਵਿੱਚ ਦਿੱਤੀ ਜਾਊਗੀ। ਇਹਦੇ ਨਾਲ ਹੀ ਸਰਕਾਰ ਵੱਲੋਂ ਇੱਥੇ ਚੰਗੀ ਓਟੀ ਲਾਈਟਾਂ ਤੇ ਓਟੀ ਥੀਏਟਰ ਦਾ ਰੈਨੋਵੇਸ਼ਨ ਵੀ ਕਰਵਾਇਆ ਗਿਆ ਹੈਗਾ। ਹੁਣ ਜਿਹੜੇ ਵੀ ਇੱਥੇ ਆਪਰੇਸ਼ਨ ਵਗੈਰਾ ਹੁੰਦੇ ਸੀ, ਬਹੁਤ ਹੀ ਚੰਗੇ ਢੰਗ ਨਾਲ ਹੋਇਆ ਕਰਨੇ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇੱਕ ਵਾਰੀ ਫਿਰ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਸੁਵਿਧਾਵਾਂ ਦਿੱਤੀਆਂ ਤੇ ਲੋਕਾਂ ਨੂੰ ਇਹਦੇ ਵਿੱਚ ਕਾਫੀ ਫਾਇਦਾ। ਬਹੁਤ ਬਹੁਤ ਧੰਨਵਾਦ।